ਦੋਸਤੋ, ਕੀ ਹਾਲ ਚਾਲ ਹੈ ਜੀ? ਸੋ ਅੱਜ ਬਰਨਾਲੇ ਦੇ ਵਿੱਚ ਪਹੁੰਚੇ ਆ ਜੀ, ਤੇ ਬਰਨਾਲੇ ਦੇ ਵਿੱਚ ਕਿਸ ਜਗ੍ਹਾ ਤੇ ਆ? ਡੀ ਮਾਰਟ ਦੇ ਬਿਲਕੁਲ ਕਲੋਜ਼ ਆ, ਪਿਛਲੇ ਪਾਸੇ ਡੀ ਮਾਰਟ ਆ, ਤੇ ਇਸ ਜਗ੍ਹਾ ਦੇ ਉੱਤੇ ਇੱਕ ਐਸੇ ਨੌਜਵਾਨ ਭਰਾ ਨੂੰ ਕੋਲ ਮਿਲਣ ਆਏ ਆ। ਉਹ ਕੌਣ ਨੇ? ਉਹ ਇੱਧਰ ਦੇ ਨੇ, ਤੇ ਨਾਲ ਉਹਨਾਂ ਨੇ ਇੱਕ ਬੇਟਾ ਉਹਨਾਂ ਦਾ ਨਾਲ ਕੰਮ ਕਰਾਉਂਦਾ ਆ, ਛੋਟਾ ਬੇਟੇ, ਉਮਰ ਹੈ ਛੋਟੀ ਪਰ ਉਮੀਦਾਂ ਬਹੁਤ ਵੱਡੀਆਂ ਨੇ, ਆਸਾਂ ਬਹੁਤ ਵੱਡੀਆਂ ਨੇ ਵੀ ਆਪਸ ਵਿੱਚ ਰਲ ਮਿਲ ਕੇ ਪਿਓ ਪੁੱਤ ਨੇ ਇੱਕ ਇੰਨਾ ਦਾ ਸੋਹਣਾ ਸੈਟਅਪ ਲਾਇਆ ਜਿੱਥੇ ਕਿ ਭੀੜ ਲੱਗੀ ਰਹਿੰਦੀ ਆ। ਮੈਨੂੰ 10 ਮਿੰਟ ਹੋ ਗਿਆ ਖੜ੍ਹਿਆਂ ਨੂੰ, ਬਟ ਇੱਥੇ ਲਾਈਨ ਨਹੀਂ ਟੁੱਟ ਰਹੀ ਹੈਗੀ ਵੀ ਲੋਕ ਇੰਨੇ ਕੁ ਬਾਈ ਦੇ ਖਾਣੇ ਦੇ ਦੀਵਾਨੇ ਨੇ। ਬਾਈ ਬਣਾਉਂਦੇ ਕੀ ਕੀ ਨੇ? ਕਿਉਂਕਿ ਬਾਈ ਸਿਰਫ ਇੱਥੇ ਨੌਨ ਵੈਜ ਬਣਾਉਂਦੇ ਨੇ, ਮਟਨ ਬਣਾਉਂਦੇ ਨੇ, Chicken ਬਣਾਉਂਦੇ ਨੇ, ਦੋ ਤਰ੍ਹਾਂ ਦਾ Chicken ਆ, ਤੇ ਬਾਈ ਦੇ ਕੋਲ ਇੱਕ ਮਟਨ ਹੁੰਦਾ ਆ, ਕਮਾਲ ਦਾ ਫਲੇਵਰ ਆ, ਕਮਾਲ ਦਾ ਟੇਸਟ ਆ। ਬਾਈ ਮਿੰਟ ਮਿੰਟ ਦੇ ਇੱਥੇ ਆਰਡਰ ਜਿਹੜੇ ਆ ਇੱਕ ਇੱਕ ਮਿੰਟ ਦੇ ਭੜਕਦੇ ਨੇ। ਸਿਰਫ 2-3 ਘੰਟੇ ਬਾਈ ਦਾ ਸਟਾਲ ਚੱਲਦਾ ਤੇ 2-3 ਘੰਟਿਆਂ ਦੇ ਵਿੱਚ ਬਾਈ ਆਪਣਾ ਸਾਰਾ ਦਾ ਸਾਰਾ Chicken ਜਿਹੜਾ ਹੈਗਾ ਆ ਸੇਲ ਕਰਕੇ ਨਿਕਲ ਜਾਂਦੇ ਨੇ। ਤੇ ਆ ਦੇਖ ਸਕਦੇ ਹੋ ਬੇਟਾ ਛੋਟਾ ਨਾਲ ਹੀ ਕੰਮ ਕਰ ਰਿਹਾ ਆ, ਤੇ ਇਧਰ ਬਾਈ ਹੁਣੀ ਵੀ ਨਾਲ ਨਾਲ ਲੱਗੇ। ਮੈਂ ਹੁਣੇ ਟਾਈਮ ਕੱਢਿਆ ਸੀ ਵੀ ਹੁਣੇ ਬਾਈ ਹੁਣਾਂ ਦੇ ਕੋਲ 2 ਮਿੰਟ ਹੈਗੇ ਆ ਤਾਂ ਗੱਲਬਾਤ ਕਰ ਲੈਂਦੇ ਆ, ਪਰ ਨਹੀਂ ਵੀ ਬਰਨਾਲੇ ਵਾਲੇ ਕਹਿੰਦੇ ਵੀ ਨਹੀਂ ਵੀ ਬਾਈ ਦੇ ਕੋਲ ਅਸੀਂ ਜਲਦੀ ਜਲਦੀ ਬਸ Chicken ਪਹਿਲਾਂ ਖਾ ਕੇ ਉਦੋਂ ਬਾਅਦ ਬਾਕੀ ਗੱਲ ਕਰਦੇ ਆ। ਤੇ ਇਧਰ ਭਰਾ ਹੁਣੀ ਆਏ ਨੇ।
ਤਪੇ ਤੋਂ ਨੇ ਬਾਈ ਉਹਨੇ।
ਇਹ ਬਾਈ ਤਪੇ ਹੁਣ ਤੋਂ ਆਏ ਆ?
ਹਾਂਜੀ।
ਪਹਿਲੀ ਵਾਰੀ ਆਏ ਹੋ ਭਾਜੀ?
ਨਹੀਂ ਨਹੀਂ ਜੀ, ਪਹਿਲਾਂ ਵੀ ਆਉਂਦੇ ਜਾਂਦੇ ਜੀ।
ਲਓ ਫਿਰ ਆਪਾਂ ਮਾੜੀ ਜਿਹੀ ਗੱਲ ਕਰਦੇ ਭਾਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਸਤਿੰਦਰ ਸਿੰਘ ਬਰਾੜ।
ਬਾਈ ਜੀ, Chicken ਕਿਵੇਂ ਲੱਗਦਾ ਬਾਈ ਦਾ?
Chicken ਇੱਕ ਨੰਬਰ ਕੁਆਲਿਟੀ ਹੈ ਜੀ, 20 ਕਿਲੋਮੀਟਰ ਤੋਂ ਆਏ ਆ ਜੀ।
ਕੀ ਬਾਤ ਹੈ।
ਹਾਂਜੀ ਹਾਂ, ਸਪੈਸ਼ਲ Chicken ਲਈ ਆਇਆ ਬਾਈ ਕੋਲ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ ਹਾਂ, ਦੂਜੇ ਤੀਜੇ ਦਿਨ ਕਿਹੜਾ ਵੱਜਦਾ?
ਬਾਈ ਕਿਹੜਾ ਜ਼ਿਆਦਾ ਫੇਵਰੇਟ ਕਿਹੜਾ ਆ?
ਸਾਰੀ ਫੇਵਰੇਟ ਨੇ, ਜਿਹੜਾ ਖਾਓਗੇ ਉਹੀ
ਅੱਛਾ, ਮਤਲਬ ਜਿਹੜਾ ਵੀ ਖਾਓਗੇ ਫੇਵਰੇਟ ਹੀ ਆ।
ਫੇਵਰੇਟ ਹੀ ਹੈ, ਫੇਵਰੇਟ।
ਓਏ ਹੋਏ ਹੋਏ, ਬਹੁਤ ਵਧੀਆ ਭਾਜੀ।
ਮਟਨ ਵੀ ਘੈਂਟ ਹੈ, ਇੱਕ ਨੰਬਰ ਕੁਆਲਿਟੀ ਹੈ ਜੀ ਜਮਾ।
ਅੱਛਾ,
ਪੈਕ ਕਰਨਾ। ਹਾਂਜੀ ਬਾਈ ਜੀ,
ਮਤਲਬ ਟੋਟਲੀ ਇੱਕ ਨੰਬਰ ਕੁਆਲਿਟੀ ਭਾਜੀ।
ਟੋਟਲੀ ਬਾਈ ਜੀ, ਟੋਟਲੀ ਜੀ, ਜਮਾ ਸਿਰਾ। ਹਾਂਜੀ
ਅੱਛਾ, ਵੈਸੇ ਇੱਕ ਗੱਲ ਆ ਵੀ ਹੁਣ ਨਾ ਮਾਲਵੇ ਵਾਲੇ, ਪਹਿਲਾਂ ਮਾਲਵੇ 'ਚ ਬਹੁਤ ਘੱਟ ਸਟਾਲ ਲੱਗਦੇ ਸੀ ਹਨਾ, ਪਰ ਅੱਜ ਦੇ ਟਾਈਮ ਦੇ ਵਿੱਚ ਹੁਣ ਬਹੁਤ ਕੁਝ ਲੋਕ ਲੱਗ ਪਏ ਨਾ, ਪੰਜਾਬੀ ਭਰਾ ਕੰਮ ਕਰਨ ਲੱਗ ਪਏ ਨੇ।
ਹਾਂਜੀ ਹਾਂਜੀ,
ਕਿਵੇਂ ਲੱਗਦਾ ਜਦੋਂ ਪੰਜਾਬੀ ਭਰਾ ਖੜੇ ਹੁੰਦੇ ਆ, ਕੰਮ ਕਰਦੇ ਹੁੰਦੇ ਆ?
ਬਿਲਕੁਲ ਜੀ ਬਿਲਕੁਲ, ਫੁੱਲ ਸਪੋਰਟ ਹੈ ਜੀ, ਖੁਸ਼ੀ ਹੁੰਦੀ ਹੈਗੀ ਜੀ, ਮਿਹਨਤ ਕਰਨੀ ਚਾਹੀਦੀ ਹੈ।
ਕਿਆ ਬਾਤ ਹੈ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਹਾਂਜੀ ਹਾਂ, ਮਿਹਨਤ ਨਾਲ ਹੀ ਬੰਦਾ ਗਰੋ ਕਰਦਾ ਹੈਗਾ।
ਆਹ ਦੇਖ ਲਓ ਆਪਣੇ ਬਰਨਾਲੇ ਵਾਲਿਆਂ ਨੂੰ, ਮਾਲਵੇ ਦੇ ਬੰਦੇ ਦੇਖ ਲਓ ਤੁਸੀਂ, ਆਹ ਜਿਹੜੇ ਕਮੈਂਟਾਂ ਦੇ ਵਿੱਚ ਪੰਜਾਬੀਆਂ ਨੂੰ ਡੀਫੇਮ ਕਰਦੇ ਰਹਿੰਦੇ ਆ, ਇਹਨਾਂ ਨੂੰ ਚੈੱਕ ਕਰੋ ਜਿਹੜੇ ਭਰਾਵਾਂ ਦੀ ਸਪੋਰਟ ਕਰਨ ਵਾਸਤੇ ਕਿੱਥੋਂ 20 ਕਿਲੋਮੀਟਰ ਤੋਂ ਬਾਈ ਹੁਣੀ ਚੱਲ ਕੇ ਆ ਗਏ ਨੇ।
ਬਿਲਕੁਲ ਜੀ ਬਿਲਕੁਲ, ਅਸੀਂ ਵੀ ਬਸ ਬਾਈ ਵਾਂਗੂ ਫੁੱਲ ਮਿਹਨਤ ਕਰਦੇ ਹਾਂ ਜੀ।
ਆਹੋ, ਕੀ ਬਾਈ ਕੀ ਕੰਮ ਕਰਦੇ ਹੋ?
ਹਾਂਜੀ, ਸਾਡਾ ਜੀ ਆਡੀਓ ਸਿਸਟਮ ਦਾ ਕੰਮ ਹੈ ਜੀ।
ਅੱਛਾ, ਆਡੀਓ ਸਿਸਟਮ।
ਹਾਂਜੀ ਹਾਂ, ਟਰੈਕਟਰਾਂ ਦੇ ਮਿਊਜ਼ਿਕ ਸਿਸਟਮ ਲੱਗਦੇ ਜੀ।
ਓਹ ਕੀ ਬਾਤ ਹੈ ਭਾਜੀ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂ,
ਬਾਈ ਕਿੱਥੇ ਕਿੱਥੇ ਸ਼ਾਪ ਆ ਤੁਹਾਡੀ?
ਸਾਡੀ ਤਪਾ ਮੰਡੀ ਬਰਾੜ ਆਡੀਓ ਸਿਸਟਮ ਦੇ ਨਾਂ ਤੇ।
ਬਰਾੜ ਆਡੀਓ ਸਿਸਟਮ। ਬਾਈ ਜਦੋਂ ਵੀ ਕਿਤੇ ਕਿਸੇ ਨੇ ਮਿਊਜ਼ਿਕ ਸਿਸਟਮ ਲਵਾਉਣਾ ਹੋਵੇ ਬਾਈ ਹੁਣਾਂ ਕੋਲ ਆ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ, welcome ਹੈ ਜੀ, welcome.
ਤਪੇ ਕਿਉਂ ਭਾਜੀ? Thank you so much ਭਾਜੀ, thank you so much. ਇੱਥੇ ਤੁਸੀਂ ਦੇਖ ਸਕਦੇ ਹੋ ਬਾਈ ਕੋਲ 1 ਮਿੰਟ ਦਾ ਟਾਈਮ ਨਹੀਂ ਹੈਗਾ।
50 ਰੁਪਏ ਗੂਗਲ ਪੇ ਪਰ ਪ੍ਰਾਪਤ ਹੋਏ।
ਬਾਈ ਟਾਈਮ ਮਿਲੂ ਵੈਸੇ ਕਿ ਨਹੀਂ?
ਬਸ 2 ਮਿੰਟ ਜੀ, ਚੱਲੀ ਜਾਣਾ।
ਨਹੀਂ ਸੀਰੀਅਸਲੀ ਬਾਈ, ਮੈਂ ਚਾਹੁੰਦਾ ਵੀ ਤੁਸੀਂ ਸਾਰਾ ਦਾ ਸਾਰਾ ਤੁਹਾਡਾ ਜਿਹੜਾ ਜਿੰਨਾ ਤੁਸੀਂ ਸਮਾਨ ਬਣਾ ਕੇ ਲੈ ਕੇ ਆਏ ਹੋ ਉਹ 20 ਮਿੰਟਾਂ 'ਚ ਹੀ ਵਿਕ ਜਾਏ, ਉਹ ਤੋਂ ਬਾਅਦ ਸਹੀ ਦਾ ਬਹਿ ਕੇ ਗੱਲ ਕਰਾਂਗੇ।
ਹਾਂਜੀ, ਬਿਲਕੁਲ ਜੀ।
ਤੇ ਦੇਖ ਸਕਦੇ ਹੋ ਬਾਈ ਕੋਲ 1 ਮਿੰਟ ਵੀ ਬਾਈ ਕੋਲ ਟਾਈਮ ਨਹੀਂ ਮਿਲਿਆ ਜਦੋਂ ਦਾ ਬਾਈ ਨੇ ਸਟਾਲ ਲਾਇਆ ਅੱਜ। ਬਾਈ ਕੀ ਖਾਸ ਕੀ ਅੱਜ, ਕੀ ਵਜ੍ਹਾ ਅੱਜ?
ਅੱਜ ਵੀਕਐਂਡ 'ਤੇ ਚੱਲਦੇ ਆ ਜੀ, ਸੰਡੇ ਕਰਕੇ ਜੀ।
ਅੱਛਾ, ਸੰਡੇ ਕਰਕੇ ਆ। ਅੱਛਾ ਭਾਈ, ਬੇਟੇ ਨੂੰ ਵੀ ਨਾਲ ਹੀ ਰੱਖਦੇ ਹੋ?
ਹਾਂਜੀ ਬਾਈ।
ਅੱਛਾ, ਤੇ ਤੁਸੀਂ ਕਿਹਾ ਨਹੀਂ ਬੇਟੇ ਨੂੰ, ਬੇਟਾ ਤੇਰੀ ਉਮਰ ਖੇਡਣ ਦੀ ਆ, ਤੂੰ ਘਰ ਬੈਠ ਆਰਾਮ ਨਾਲ?
ਇਹ ਖੇਡ ਕੁੱਦ ਨੇ ਕੀ ਕਰਨਾ ਜੀ ਇੱਥੇ, ਸਗੋਂ ਨਾਲ ਹੱਥ ਵਟਾਉਂਦਾ ਜੀ, ਇਹਨੂੰ ਪਤਾ ਲੱਗਦਾ ਜੀ ਕਿਵੇਂ ਪੈਸਾ ਬਣਦਾ ਜੀ।
ਕੀ ਬਾਤ ਹੈ, ਮਤਲਬ ਲੱਗਦਾ ਨਹੀਂ ਛੋਟੀ ਉਮਰ ਦੇ ਵਿੱਚ ਬੱਚੇ ਨੂੰ ਇਸ ਪਾਸੇ ਪਾਤਾ।
ਨਹੀਂ ਜੀ, ਠੀਕ ਹੈ ਜੀ। ਹੁਣ ਐਂ ਬਾਹਰ ਦੂਜੇ ਬੱਚਿਆਂ 'ਚ ਰਹੂਗਾ ਤਾਂ ਵਿਗੜੂਗਾ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਮਾਹੌਲ ਹੈ ਨਹੀਂ ਜੀ ਬੱਚਿਆਂ ਨੂੰ ਘਰੋਂ ਕੱਢਣ ਦਾ। ਪਹਿਲਾਂ ਲੋਕ ਕੁੜੀਆਂ ਕੱਢਣ ਤੋਂ ਡਰਦੇ ਸੀ ਘਰੋਂ ਬਾਹਰ, ਅੱਜ ਕੱਲ੍ਹ ਤਾਂ ਮੁੰਡਾ ਕੱਢਣ ਤੋਂ ਡਰਦੇ ਆ ਜੀ।
ਹੁਣ ਬੱਚੇ, ਹੁਣ ਮੁੰਡੇ ਕੱਢਣ ਤੋਂ ਡਰਦੇ ਆ। ਬਿਲਕੁਲ ਭਾਜੀ। ਬਾਈ ਕਿੰਨੀ ਉਮਰ ਆ ਮੁੰਡੇ ਦੀ?
14 ਸਾਲ ਜੀ।
14 ਸਾਲਾਂ ਦਾ ਮੁੰਡਾ ਦੇਖ ਲਓ ਕੰਮ ਕਰਨ ਡਿਆ ਬਾਈ। ਤੇ ਇੱਥੇ ਕਈਆਂ ਨੂੰ ਇੱਥੇ 14 ਸਾਲਾਂ ਦਿਆਂ ਨੂੰ ਲਗਭਗ ਘਰ ਦੇ ਵਿੱਚ ਪ੍ਰੋਪਰ ਰੋਟੀ ਤੋੜ ਕੇ ਖਾਣੀ ਨਹੀਂ ਪਤਾ ਲੱਗਦੀ ਕਿਵੇਂ ਖਾਣੀ ਆ।
ਬਿਲਕੁਲ ਜੀ।
ਵਾਕਈ ਬਾਈ ਸੱਚੀ ਗੱਲ। ਤੇ ਬਾਈ ਪਹਿਲਾਂ ਕੀ ਕੰਮ ਕਰਦੇ ਸੀਗੇ ਇਸ ਸਟਾਲ ਤੋਂ ਪਹਿਲਾਂ?
ਮੈਂ ਜੀ ਟੈਕਸਟਾਈਲ ਦਾ ਡਿਪਲੋਮਾ ਹੋਲਡਰ ਹਾਂ ਜੀ।
ਅੱਛਾ ਜੀ,
ਮੈਂ ਡਿਪਲੋਮਾ ਕਰਿਆ ਹੋਇਆ ਜੀ ਟੈਕਸਟਾਈਲ ਦਾ।
ਅੱਛਾ ਟੈਕਸਟਾਈਲ ਦਾ।
ਹਾਂਜੀ।
ਤੇ ਫਿਰ ਹੁਣ?
ਤੇ ਮੈਂ ਜੋਬ ਵੀ ਕਰੀ ਆ ਕਾਫੀ ਜੀ।
ਅੱਛਾ ਜੀ,
ਤੇ ਜੋਬ ਮੰਨ ਲਓ ਤੁਸੀਂ ਮੈਂ ਕਰੀ ਆ ਘੱਟੋ ਘੱਟ 7-8 ਸਾਲ ਹੀ।
ਅੱਛਾ।
ਹਾਂਜੀ। ਤੇ ਉਸ ਤੋਂ ਬਾਅਦ
ਤੇ ਬਾਈ ਕਿਵੇਂ ਉਹ ਚ ਗੱਲ ਬਣੀ ਨਹੀਂ?
ਨਹੀਂ ਬਈ, ਉਹ ਜਿਵੇਂ ਹੁਣ ਟੈਕਸਟਾਈਲ ਦੀਆਂ ਤੁਹਾਨੂੰ ਪਤਾ ਫੈਕਟਰੀਆਂ ਨੇ ਤਕਰੀਬਨ ਪੰਜਾਬ ਤੋਂ ਬਾਹਰ ਜੀ, ਤਕਰੀਬਨ ਕੋਈ ਹੋਈ ਹੁੰਦੀ ਆ ਜੀ ਵੀ ਆਪਾਂ ਨੂੰ ਪੰਜਾਬ 'ਚ ਹੋਵੇ ਹਨਾ।
ਹੂੰ ਹੂੰ
ਫਿਰ ਉਹ ਅਪ ਡਾਊਨ ਕਰਨਾ, ਬੱਚਿਆਂ ਤੋਂ ਬਾਹਰ ਰਹਿਣਾ ਜੀ, ਦੂਰ ਰਹਿਣਾ ਘਰ ਤੋਂ ਜੀ, ਇਹ ਥੋੜ੍ਹੀ ਪ੍ਰੋਬਲਮ ਪੈਂਦੀ ਸੀਗੀ ਜੀ।
ਹੂੰ
ਫਿਰ ਇਸ ਲਈ ਮੈਂ ਆਪਣਾ ਸੈਟਅਪ ਹੀ ਕਰਨ ਬਾਰੇ ਸੋਚਿਆ ਜੀ।
ਅੱਛਾ, ਫਿਰ ਮਤਲਬ ਸੋਚਿਆ ਵੀ ਇਹ ਆਪਾਂ ਆਪਣਾ ਹੀ ਸੈਟਅਪ ਕਰਦੇ ਹਾਂ, ਵੀ ਕਿਉਂ ਕਿਸੇ ਦੇ ਮੂਹਰੇ ਹਾਜ਼ਰੀ ਭਰਨੀ ਜਾ ਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਅੱਜ ਬਾਈ ਕਿਵੇਂ ਲੱਗ ਰਿਹਾ ਵੀ ਇੱਕ ਟਾਈਮ ਦੇ ਵਿੱਚ ਜਦੋਂ ਤੁਸੀਂ ਆਪਣੀ ਜੌਬ ਛੱਡੀ ਸੀ ਤੇ ਅੱਜ ਤੁਹਾਡੇ ਕੋਲ ਲੋਕ ਥੋੜੀ ਵੇਟ ਕਰਦੇ ਨੇ ਇੱਥੇ ਆ ਕੇ ਵੀ ਬਾਈ ਕਦੋਂ ਆਵੇ ਤੇ ਕਦੋਂ ਬਾਈ ਦੇ ਕੋਲ ਚਿਕਨ ਖਾਣ ਜਾਈਏ?
ਹਾਂਜੀ, ਬਿਲਕੁਲ ਜੀ। ਨਹੀਂ ਦੇਖੋ ਬਾਈ, ਨੈਚੁਰਲ ਚੀਜ਼ ਦਾ ਇਹੀ ਫਰਕ ਆ। ਹੁਣ ਮੀਟ ਮੈਂ ਤਾਂ ਇਕੱਲਾ ਬਰਨਾਲੇ 'ਚ ਮੈਂ ਤਾਂ ਲਾਉਂਦਾ ਨਹੀਂ, 50 ਮਾਰਕੀਟ 'ਚ ਦੁਕਾਨਾਂ ਨੇ ਜੀ, ਹਨਾ ਜੀ।
ਬਿਲਕੁਲ।
ਜਿੱਥੋਂ ਬਾਈ ਉਹਨਾਂ ਨੂੰ ਸਹੀ ਚੀਜ਼ ਮਿਲੂ, ਮੈਂ ਤਾਂ ਕਹਿੰਦਾ ਉੱਥੇ ਜਾਣ, ਪਰ ਆਪਾਂ ਆਪਣੀ ਚੀਜ਼ ਦੀ ਗਰੰਟੀ ਦਿੰਦੇ ਆ ਜੀ।
ਹੂੰ ਹੂੰ
ਕਿਸੇ ਵੀ ਚੀਜ਼ ਦੀ ਕੋਈ ਮਿਲਾਵਟ ਹੋਵੇ, ਕੋਈ ਰੰਗ ਪਾਇਆ ਹੋਵੇ, ਅਰਾਰੋਟ ਜੀਨੋ ਮੋਟੋ, ਆਪਾਂ ਦੇਣਦਾਰ ਹੋਵਾਂਗੇ ਉਹ ਚੀਜ਼।
ਹੂੰ ਕੀ ਬਾਤ ਹੈ, ਵਾਹ ਜੀ। ਬਾਈ ਕੀ ਕੀ ਹੁੰਦਾ, ਕੀ ਕੀ ਆਪਣੇ ਕੋਲ?
ਲੈਮਨ ਚਿਕਨ, punjabi chicken ਤੇ ਮਟਨ ਜੀ।
ਅੱਛਾ ਜੀ, ਤੇ ਡੇਲੀ ਮੈਨੂ ਸੇਮ ਹੁੰਦਾ ਜਾਂ ਅਲੱਗ-ਅਲੱਗ ਚੇਂਜ ਕਰਦੇ ਹੋ?
ਨਹੀਂ, ਡੇਲੀ ਸੇਮ ਹੀ ਹੁੰਦਾ ਜੀ ਮੈਨੂੰ। ਹੁਣ ਮੂਹਰੇ ਸਰਦੀ 'ਚ ਫਿਸ਼ ਵਗੈਰਾ ਸ਼ੁਰੂ ਕਰ ਦਾਂਗੇ, ਅਚਾਰ ਪਾ ਦਾਂਗੇ ਬੱਕਰੇ ਦਾ ਜੀ।
ਅੱਛਾ, ਬੱਕਰੇ ਦਾ ਅਚਾਰ ਵਗੈਰਾ ਵੀ ਮਿਲੂਗਾ।
ਹਾਂਜੀ ਹਾਂਜੀ
ਤੇ ਬਾਈ ਅੱਜ ਕੀ ਰੇਟ ਹੈਗਾ, ਥੋੜਾ ਰੇਟ ਦੱਸ ਦਿਓ ਸਾਨੂੰ ਥੋੜਾ ਜਿਹਾ।
ਹਾਂਜੀ। ਚਿਕਨ ਤਾਂ ਦੋਨੋਂ ਸੇਮ ਰੇਟ ਹੀ ਹੈ ਜੀ, 250 250 ਹਾਫ, 450 ਫੁੱਲ, 600। ਹਾਂਜੀ ਹਾਂਜੀ
300 ਇਹ ਚੋਂ ਕੱਟ ਦੋ, 300 ਮੈਂ ਗੂਗਲ ਪੇ ਕਰ ਦਾਂ।
ਜੀ।
ਅੱਛਾ
250 ਹਾਫ ਆ ਲੈਮਨ ਚਿਕਨ, punjabi chicken 250 half ਆ ਜੀ, ਤੇ 450 ਫੁੱਲ ਨੇ ਦੋਨੇ ਜੀ।
ਅੱਛਾ ਜੀ, ਓਕੇ
ਮਟਨ 300 ਹਾਫ ਆ, 550 ਫੁੱਲ ਆ ਜੀ।
ਓਕੇ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਆ ਲਓ ਜੀ।
ਹੋਰ ਗੱਲਾਂ ਦੇ ਗੱਲਾਂ ਨਾਲ ਬੇਟਾ ਮੈਂ ਦੇਖੀ ਜਾਂਦਾ, ਬੇਟਾ ਨਾਲ ਹੀ ਨਾਲ ਬਾਈ ਭਰੀ ਜਾ ਰਿਹਾ ਨਾ।
ਹਾਂਜੀ
ਉਹ ਕੱਲੀ ਬਾਈ ਦੀ ਡਿਊਟੀ ਬੇਟੇ ਦੀ ਉੱਥੇ ਲੈਮਨ ਚਿਕਨ ਤੇ ਲਾਈ ਹੋਈ ਆ ਵੀ ਤੂੰ ਲੈਮਨ ਚਿਕਨ ਹੀ ਟੇਸਟ ਕਰਦਾ ਤੇ ਦੇਣਾ ਪਤਾ ਨਾ।
ਹਾਂਜੀ, ਬਿਲਕੁਲ ਜੀ।
ਕਿਆ ਬਾਤ ਹੈ ਭਾਜੀ।
ਤੇ ਬਾਈ ਕੀ ਟਾਈਮਿੰਗ ਕੀ ਹੁੰਦੀ ਹੈ ਭਾਜੀ ਆਪਣੀ?
ਆਪਣੀ 5:15 ਤੋਂ 9:15 ਆ ਜੀ। ਮਾਲ ਕਈ ਵਾਰੀ ਛੇਤੀ ਲੱਗ ਜਾਂਦਾ ਜੀ ਉਹਦਾ, ਪਰ ਫਿਰ ਕੁਝ ਕਹਿ ਨਹੀਂ ਸਕਦੇ ਵੀ ਉਹੀ ਚਾਹੀਦੀ ਆ।
ਅੱਛਾ, ਪਹਿਲਾਂ ਤੁਹਾਨੂੰ ਮੈਂ ਇੱਕ ਰਸ਼ ਦਿਖਾਦਾ। ਪਹਿਲਾਂ ਤਾਂ ਇੱਥੇ ਜਿਹੜੇ ਭਰਾ ਇਹਨਾਂ ਕੋਲ, ਬਾਈ ਹੁਣਾਂ ਕੋਲ ਖਾਣ ਆਉਂਦੇ ਆ। ਅੱਛਾ, ਮੈਂ ਇੱਕ ਚੀਜ਼ ਦੇਖੀ ਆ ਬਾਈ ਵੀ ਲੁਧਿਆਣਾ ਏਰੀਆ ਲਾ ਲਓ, ਚਾਹੇ ਉਧਰ ਜਲੰਧਰ ਏਰੀਆ ਲਾ ਲਓ, ਉਹਨੇ ਪੰਜਾਬੀ ਸਪੋਰਟ ਪੰਜਾਬੀਆਂ ਦੇ ਨਹੀਂ ਕਰਦੇ ਜਿੰਨੇ ਇੱਧਰ ਬਰਨਾਲੇ ਵਾਲੇ ਪਾਸੇ ਕਰਨ ਡਏ ਨੇ।
ਹਾਂਜੀ,
ਭਰਾ ਹੀ ਇਹ।
ਓਹ ਕੀ ਬਾਤ ਹੈ ਭਾਜੀ, ਕੀ ਬਾਤ ਹੈ।
ਠੀਕ ਆ। ਮਟਨ ਹੈਗਾ ਤੁਹਾਡਾ
ਮਟਨ ਪਿਆ ਹੈਗਾ ਜੀ, ਹੈਗਾ।
ਵਾਕਈ ਬਾਈ, ਜਿੱਥੇ ਪੰਜਾਬੀ ਭਰਾ ਦੇ ਨਾਲ ਭਰਾ ਪੰਜਾਬੀ ਖੜਦੇ ਨੇ ਤਾਂ ਸਵਾਦ ਵੀ ਉੱਥੇ ਹੀ ਆਉਂਦਾ ਜੀ।
ਤੇ ਦਾ ਨਾ ਹੋ ਜਾਵੇ।
ਤੇ ਤੁਹਾਨੂੰ ਦਿਖਾ ਦਈਏ ਵੀ ਇੱਥੇ ਜਦੋਂ ਦੇ ਅਸੀਂ ਆਏ ਨਾ, ਇੱਥੇ ਇੱਕ ਮਿੰਟ ਵੀ ਟਾਈਮ ਨਹੀਂ ਲੱਗਿਆ, ਤਾਂ ਗੱਡੀਆਂ ਤੇ ਗੱਡੀਆਂ ਖੜੀਆਂ ਹੋਈਆਂ ਨੇ। ਉਹ ਪਿੱਛੋਂ ਲਾ ਲਓ 1 2 3 ਇੱਧਰਲੇ ਪਾਸੇ ਤੇ ਇੱਧਰਲੇ ਪਿਛਲੇ ਪਾਸੇ ਹੋਏ ਗਿਆ। ਤੇ ਇੱਧਰ ਆ ਜਾ ਹੁਣ।
ਆ ਪਿਆ ਇੱਧਰ।
ਬੇਟਾ, ਕੀ ਹਾਲ ਚਾਲ ਆ?
ਵਧੀਆ ਜੀ।
ਕੀ ਨਾਂ ਤੁਹਾਡਾ?
ਅਨਾਹਦਪ੍ਰੀਤ ਸਿੰਘ ਜੀ।
ਅਨਾਹਦਪ੍ਰੀਤ ਸਿੰਘ।
ਹਾਂਜੀ।
ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸ, ਉਮਰ ਹੈਗੀ ਆ ਤੇਰੀ ਬਿਲਕੁਲ ਛੋਟੀ, ਕੰਮ ਕਰ ਰਿਹਾ ਤੂੰ ਬਹੁਤ ਵੱਡੇ, ਕਿਵੇਂ ਲੱਗਦਾ ਪਹਿਲਾਂ ਤਾਂ ਡੈਡੀ ਦਾ ਹੈਲਪ ਕਰਾ ਕੇ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗਦਾ?
ਹਾਂਜੀ।
ਕਿਤੇ ਲੱਗਦਾ ਨਹੀਂ ਵੀ ਮੈਂ ਡੈਡੀ ਹੁਣ ਗੇਮ ਖੇਡਣ ਤੇ ਸੀਗਾ, ਮੇਰਾ ਆਹ ਚੀਜ਼ ਕਰਨਾ ਸੀ?
ਨਹੀਂ।
ਤੇਰੀ ਡੇਲੀ ਰੂਟੀਨ ਇਹ ਚੀਜ਼ ਦੀ ਆ।
ਹਾਂਜੀ।
ਫੋਨ ਕਿੰਨੇ ਟਾਈਮ ਲੈਂਦਾ ਤੂੰ?
ਮੈਂ ਫੋਨ 15 ਤੋਂ 20 ਮਿੰਟ ਹਾਰਡਲੀ ਜੀ।
ਹਾਰਡਲੀ। ਉਹ ਕਦੋਂ?
ਬਸ ਜਦੋਂ ਫ੍ਰੀ ਹੁੰਦਾ ਜੀ।
ਕਿਆ ਪਤਾ ਪਹਿਲਾਂ ਸਕੂਲੋਂ ਕਿੰਨੇ ਵਜੇ ਸਕੂਲ ਜਾਂਦਾ, ਕਿੰਨੇ ਵਜੇ ਆਉਂਦਾ, ਕਿੰਨੇ ਵਜੇ ਆ?
ਮੈਂ ਸਕੂਲ 8 ਵਜੇ ਜਾਂਦਾ ਜੀ ਅਤੇ ਆਉਂਦਾ ਮੈਂ 2:30 ਵਜੇ ਆ ਜੀ।
ਸਵੇਰੇ 8 ਵਜੇ, 2:30 ਵਜੇ ਆ ਕੇ ਫਿਰ ਕੀ ਕਰਦਾ ਆ?
ਹਾਂਜੀ। ਬਸ ਕੱਪੜੇ ਚੇਂਜ ਵਗੈਰਾ ਕਰਕੇ, Chicken ਵਗੈਰਾ ਦੀ ਸਫਾਈ ਵਗੈਰਾ ਕਰਾ ਕੇ ਜਦੋਂ 15-20 ਮਿੰਟ ਮਿਲਦਾ ਉਦੋਂ ਦੇਖਦਾ ਜੀ।
ਅੱਛਾ, ਬਸ ਉਹ 15-20 ਮਿੰਟ ਹੀ ਫੋਨ ਤੇ, ਰਾਤ ਨੂੰ ਥੱਕ ਹਾਰ ਕੇ ਜਾਣਾ ਤੇ ਸੌ ਜਾਣਾ ਨਾ, ਸਵੇਰੇ ਫਿਰ ਰੂਟੀਨ ਸਕੂਲ ਦੀ।
ਹਾਂ। ਹਾਂਜੀ।
ਕਿਆ ਬਾਤ ਹੈ ਯਾਰ, ਤੂੰ ਤਾਂ ਯਾਰ ਵੀ ਬੜਾ ਕਹਿ ਲਈਏ ਯਾਰ ਬੱਚਿਆਂ ਲਈ ਤਾਂ ਬੜੀ ਇੰਸਪੀਰੇਸ਼ਨ ਬਣ ਰਿਹਾ ਬਈ।
ਹਾਂ।
ਅੱਛਾ, ਸਭ ਤੋਂ ਬੈਸਟ ਡੈਡੀ ਦਾ Chicken ਕਿਹੜਾ ਲੱਗਦਾ?
ਤਿੰਨੇ ਹੀ ਬੈਸਟ ਨੇ ਜੀ ਸਾਡੇ ਲਈ ਤਾਂ।
ਅੱਛਾ,
ਬਾਕੀ ਲੋਕਾਂ ਦੀ ਆਪਣੀ ਆਪਣੀ ਚੋਇਸ ਹੈ ਜੀ ਕਿਹੜਾ ਖਾਣਾ।
ਕਿਹੜਾ ਖਾਣਾ ਹੈ ਨਾ, ਮਤਲਬ ਤੁਹਾਡੇ ਲਈ ਸਾਰੇ ਤਿੰਨੇ ਬੈਸਟ ਨੇ।
ਹਾਂ। ਹਾਂ।
ਤੁਸੀਂ Chicken ਖਾਂਦੇ ਹੋ?
ਹਾਂਜੀ, ਮੈਂ ਖਾਂਦਾ ਜੀ।
ਖਾਣਾ ਕਿਹੜਾ ਤੈਨੂੰ ਬੈਸਟ, ਤੁਸੀਂ ਕਿਹੜਾ ਜ਼ਿਆਦਾ ਪ੍ਰੈਫਰ ਕਰਦੇ ਵੀ ਜੇ ਤੁਸੀਂ ਖਾਣਾ ਹੋਵੇ ਕਿਹੜਾ ਖਾਂਦੇ ਹੋ?
ਮੈਨੂੰ ਤਿੰਨੇ ਬੈਸਟ ਲੱਗਦੇ ਆ ਜੀ।
ਅੱਛਾ,
ਮੈਂ ਵੈਸੇ ਜੇ ਖਾਣਾ ਹੁੰਦਾ ਮੈਂ ਲੈਮਨ Chicken ਖਾਂਦਾ ਜੀ।
ਕਿੰਨੇ ਦਿਨਾਂ ਬਾਅਦ Chicken ਖਾਂਦੇ ਤੁਸੀਂ?
ਮੈਂ ਬਹੁਤ ਘੱਟ ਖਾਂਦਾ ਜੀ ਵੈਸੇ ਤਾਂ।
ਅੱਛਾ, ਕਿਆ ਬਾਤ ਹੈ।
ਹਾਂਜੀ।
ਅੱਛਾ, ਜਦੋਂ ਤੜਕੇ ਲਾਉਂਦੇ ਆ ਡੈਡੀ, ਡੈਡੀ ਤੜਕਾ ਲਾਉਂਦਾ ਕਿ ਮੰਮੀ ਤੜਕਾ ਲਾਉਂਦੇ ਨੇ?
ਹਾਂਜੀ। ਨਹੀਂ, ਮੰਮਾ ਸਕੂਲ ਜਾਂਦੇ ਆ ਜੀ।
ਅੱਛਾ,
ਹਾਂਜੀ, ਤੜਕਾ ਪਾਪਾ ਲਗਾਉਂਦੇ ਆ।
ਤੜਕਾ ਡੈਡੀ ਲਾਉਂਦੇ। ਮੰਮੀ ਕਿੰਨੇ ਵਜੇ ਆਉਂਦੇ ਸਕੂਲੋਂ?
ਮੰਮਾ 3:30 ਵਜੇ ਤੱਕ ਆਉਂਦੇ ਆ ਜੀ।
3:30 ਵਜੇ ਆ ਕੇ ਉਦੋਂ ਬਾਅਦ ਵੀ ਮੰਮੀ ਤੁਹਾਡੇ ਫਾਦਰ ਸਾਹਿਬ ਨਾਲ ਹੈਲਪ ਕਰਾਉਂਦੇ ਆ ਨਾ, ਤੇ ਫਿਰ ਤੁਸੀਂ ਡੈਡੀ ਨਾਲ ਇੱਥੇ ਆ ਜਾਂਦੇ ਹੋ।
ਹਾਂਜੀ। ਹਾਂਜੀ।
ਕਿਵੇਂ ਲੱਗਦਾ ਇੱਥੇ ਆ ਕੇ ਜਦੋਂ ਅਲੱਗ-ਅਲੱਗ ਲੋਕਾਂ ਨੂੰ ਮਿਲਦੇ ਹੋ, ਆਰਡਰ ਲੈਂਦੇ ਹੋ, ਲੋਕ ਕੀ ਕਹਿੰਦੇ ਆ ਤੁਹਾਨੂੰ?
ਵਧੀਆ ਕਹਿੰਦੇ ਵੀ ਸਾਨੂੰ ਵੀ ਬਹੁਤ ਵਧੀਆ ਲੱਗਦਾ ਤੂੰ ਕੰਮ ਕਰਦਾ ਗਾ ਪਾਪਾ ਨਾਲ।
ਅੱਛਾ, ਪਰ ਮੈਂ ਇੱਕ ਚੀਜ਼ ਕਹਿੰਦਾ ਵੀ ਰੱਬ ਤੇਰੀ ਇੰਨੀ ਕੁ ਤਮੰਨਾ ਪੂਰੀ ਕਰੇ, ਜੋ ਤੂੰ ਮਨ 'ਚ ਸੋਚ ਕੇ ਚੱਲਿਆ ਨਾ, ਉਹ ਤੂੰ ਬਹੁਤ ਜਲਦੀ ਅਚੀਵ ਕਰ ਲਵੇਂਗਾ, ਠੀਕ ਹੈ ਨਾ?
ਹਾਂਜੀ। ਹਾਂਜੀ।
ਅਸੀਂ ਚਾਹੁੰਦੇ ਹਾਂ ਵੀ ਤੇਰੇ ਵਰਗੇ ਜਵਾਕ ਹਰੇਕ ਘਰ 'ਚ ਹੋਣ, ਬੱਚੇ ਹਰੇਕ ਘਰ 'ਚ ਹੋਣ, ਜਿਹੜੇ ਵੀ ਆਪਣੇ ਬੱਚਿਆਂ ਦਾ, ਆਪਣੇ ਪੇਰੈਂਟਸ ਦਾ ਨਾਮ ਉੱਚਾ ਕਰਨ।
ਹਾਂ।
ਹਨਾ। ਤੇ ਅੱਛਾ ਬਾਈ, ਜੇ ਮੈਨੂੰ ਹੁਣ ਡੈਡੀ ਨੇ ਐਡਰੈਸ ਦੱਸਤਾ, ਤੇ ਹੁਣ ਤੂੰ ਕੀ ਕਹਿਣਾ ਚਾਹੁੰਦਾ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਵੀ ਕੰਮ ਕਰੋ, ਮਿਹਨਤ ਕਰੋ ਜੀ।
ਵਾਹ ਜੀ ਵਾਹ।
ਬਸ।
ਤੇ ਬਰਨਾਲੇ ਆ ਕੇ ਸਾਡੇ ਕੋਲ ਟੇਸਟ ਵੀ ਕਰੋ,
ਹਾਂਜੀ।
ਹੈਨਾ?
ਹਾਂਜੀ।
ਕੀ ਬਾਤ ਹੈ, ਬਹੁਤ ਵਧੀਆ ਲੱਗਾ ਬਾਈ ਤੁਹਾਡੇ ਨਾਲ ਗੱਲ ਕਰਕੇ। ਐਡਰੈਸ ਤੂੰ ਵੀ ਦੱਸ ਦੇ ਇੱਕ ਵਾਰੀ, ਡੈਡੀ ਦਾ ਐਡਰੈਸ ਦੱਸਤਾ।
ਆਪਣਾ ਹੰਡਿਆਇਆ ਰੋਡ ਨੀਅਰ ਡੀ ਮਾਰਟ ਜੀ, ਡੀ ਮਾਰਟ ਕ੍ਰੋਸ ਕਰਕੇ ਆਪਣੇ ਖੱਬੇ ਹੱਥ ਕਾਰ ਲੱਗਦੀ ਹੈ ਜੀ, ਹੋਂਡਾ ਸਿਟੀ।
ਓਕੇ।
ਹਾਂਜੀ।
ਤੇ ਹੋਂਡਾ ਸਿਟੀ ਕਾਰ ਲੱਗਦੀ ਆ, ਬਾਈ ਦੀ ਡਿਊਟੀ ਹੁੰਦੀ ਆ ਲੈਮਨ ਚਿਕਨ ਤੇ ਕਿ ਸਾਰੇ ਚਿਕਨ ਪਾਉਣਾ ਤੂੰ?
ਹਾਂਜੀ। ਸਾਰੇ ਪਾਉਣਾ ਹੁੰਦਾ, ਵੈਸੇ ਮੈਂ ਲੈਮਨ ਚਿਕਨ ਪਾਉਣਾ ਹੁੰਦਾ।
ਅੱਛਾ, ਮਤਲਬ ਡਿਊਟੀ ਤੇਰੀ ਲੈਮਨ ਚਿਕਨ ਦੀ ਹੈ ਨਾ।
ਹਾਂ।
ਕੀ ਬਾਤ ਹੈ ਬਾਈ, ਬਹੁਤ ਵਧੀਆ ਲੱਗਾ। ਤੇ ਸੋ ਇਹ ਪਰਿਵਾਰ ਆ ਜੀ, ਇਹ ਇੱਕ ਪਿਤਾ ਤੇ ਬੇਟੇ ਦੀ ਜੋੜੀ ਆ ਜਿਹੜੀ ਕਿ ਲਗਭਗ ਬਰਨਾਲੇ ਦੇ ਵਿੱਚ ਕਮਾਲ ਕਰਦੀ ਪਈ ਆ। ਤੇ ਇੱਥੇ ਰਸ਼ ਤਾਂ ਤੁਹਾਨੂੰ ਦਿਖਾ ਦਈਏ, ਇੱਕ ਵਾਰ ਦੁਬਾਰਾ ਦਿਖਾ ਦਾਂ। ਇੱਥੇ ਕੋਈ ਵੀ ਸਾਰੇ ਜਿਹੜੇ ਹੈਗੇ ਆ ਜਨਰਲੀ ਕਸਟਮਰ ਆਉਂਦੇ ਨੇ, ਤੇ ਬਾਈ ਹੁਣਾਂ ਕੋਲ ਲਗਭਗ ਬਾਈ ਖਤਮ ਹੋ ਚੱਲਿਆ ਬਸ ਆਪਣੇ ਮਾਲ ਨਾ।
ਹਾਂਜੀ ਬਾਈ, ਲਗਭਗ ਖਤਮ।
ਤੇਰੀ ਪੈਕ ਕੀਤਾ ਪਿਆ।
ਕੀ ਬਾਤ ਹੈ। ਅੱਛਾ,
ਮਟਨ ਕਿਹਾ ਸੀ ਤੁਸੀਂ?
ਹਾਂਜੀ ਹਾਂਜੀ।
ਇੱਧਰ ਜਦੋਂ ਵੀ ਕੋਈ ਬਾਈ ਆਉਂਦੇ ਸਿੱਧੇ ਬੇਟੇ ਵੱਲ ਨੂੰ ਜਾਂਦੇ, ਬਾਈ ਤੂੰ ਆਰਡਰ ਕਰ।
ਉਹ ਟੈਲੀਫੋਨ ਤੇ ਵੱਧ ਆਰਡਰ ਲੈਂਦਾ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂ। ਕੱਲ੍ਹ ਦਾ ਫੋਨ ਕੀਤਾ, ਅੱਜ ਮਿਲਿਆ।
ਅੱਛਾ,
ਕੱਲ੍ਹ ਫੋਨ ਕੀਤਾ ਸੀ, ਮਿਲਿਆ ਅੱਜ।
ਓਕੇ, ਕੱਲ੍ਹ ਦਾ ਫੋਨ ਕੀਤਾ ਚਿਕਨ ਲਈ ਤੇ ਪਰ ਆਰਡਰ ਅੱਜ ਮਿਲਿਆ।
ਮਟਨ ਵਾਸਤੇ, ਹਾਂ, ਅੱਜ ਮਿਲਿਆ।
ਅੱਛਾ ਬਾਈ, ਇੱਕ ਚੀਜ਼ ਮੈਨੂੰ ਦੱਸਿਓ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਜਵਾਕ ਇਸ ਉਮਰ ਦੇ ਵਿੱਚ ਜਿਹੜੇ ਜਵਾਕ ਹੁੰਦੇ ਨੇ ਜ਼ਿਆਦਾਤਰ ਗੇਮਾਂ ਵਾਲੇ ਪਾਸੇ ਹੋ ਜਾਂਦੇ ਨੇ, ਤੇ ਇਸ ਬੱਚੇ ਨੂੰ ਦੇਖ ਕੇ ਤੁਸੀਂ ਕੀ
ਹਾਂਜੀ ਹਾਂਜੀ ਜੀ।
ਐਲ
ਸੋਚਦੇ ਹੋ?
ਇਹ ਬਾਈ ਜੀ, ਇਹ ਇੰਨਾ ਵਧੀਆ ਇਹਨਾਂ ਨੇ ਕੰਮ ਸ਼ੁਰੂ ਕੀਤਾ। ਇੱਕ ਤਾਂ ਬੱਚਾ ਨਸ਼ੇ ਤੋਂ ਰਹਿਤ ਰਹੂਗਾ, ਦੂਰ ਰਹੂਗਾ, ਠੀਕ ਹੈ।
ਬਿਲਕੁਲ
ਦੂਸਰਾ, ਇਹ ਬੱਚਾ ਅੱਜ ਤੋਂ ਹੀ ਇਹ ਸੰਘਰਸ਼ ਸ਼ੁਰੂ ਕਰ ਲਿਆ, ਇਹਦੇ ਬੱਚੇ ਨੂੰ ਸੰਘਰਸ਼ ਕਰਨ ਦੀ ਲੋੜ ਨਹੀਂ ਪੈਣੀ,
ਡੈਡੀ।
ਸਹੀ ਗੱਲ ਹੈ।
ਰਾਜ ਭਾਗ ਕਰਨਗੇ ਉਹ,
ਕੀ ਬਾਤ ਹੈ ਜੀ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ, ਸੱਚੀ ਗੱਲ ਹੈ ਜੀ।
ਇਹ ਰਾਜ ਭਾਗ ਕਰਨਗੇ, ਠੀਕ ਹੈ ਨਾ। ਦੂਸਰੀ ਗੱਲ ਇਹ ਆ, ਕਸਟਮਰ ਜਿੰਨੇ ਵੀ ਆਉਂਦਾ ਉਹਨਾਂ ਨੂੰ ਸੇਧ ਮਿਲ ਰਹੀ ਆ, ਯਾਰ ਇਹਨਾਂ ਦਾ ਬੱਚਾ ਕਮਾ ਕੇ ਇੱਕ ਸਟਾਲ ਲਾ ਕੇ ਕਮਾ ਸਕਦਾ ਤੇ ਸਾਡੇ ਬੱਚੇ
ਹਾਂ ਬਿਲਕੁਲ ਬਿਲਕੁਲ ਕਮਾ ਸਕਦਾ ਬਾਈ। ਆਬਵੀਅਸਲੀ ਇਹ ਵੀਡੀਓ ਵੀ ਬਹੁਤ ਵੱਡੀ ਇਨਸਪੀਰੇਸ਼ਨ ਬਣੂਗੀ ਵੀ ਜਿਹੜੇ ਬੱਚੇ ਕੰਮ ਮਤਲਬ ਘਰਾਂ ਦੇ ਵਿੱਚ ਗੇਮਾਂ ਤੇ ਲੱਗੇ ਰਹਿੰਦੇ ਨੇ, ਤੇ ਇਸ ਬੱਚੇ ਨੂੰ ਦੇਖ ਕੇ ਹਰੇਕ ਦਾ ਕਹੋਗੇ ਵੀ ਬਈ ਤੁਸੀਂ ਅੱਗੇ ਵਧੋ ਇਸ ਚੀਜ਼ ਨੂੰ ਲੈ ਕੇ।
ਮੋਬਾਈਲ ਤੋਂ ਦੂਰ ਆ। ਇਹ ਸਭ ਤੋਂ ਵੱਡੀ ਗੱਲ ਆ।
ਦੂਰ ਹੈ ਬਿਲਕੁਲ।
ਮੋਬਾਈਲ ਵਾਲੇ ਬੱਚੇ ਤਾਂ ਰੂਮ ਜੋਗੇ ਹੀ ਰਹਿ ਗਏ।
ਕੀ ਬਾਤ,
ਬਾਥਰੂਮ 'ਚ ਵੀ ਮੋਬਾਈਲ, ਕਿਚਨ 'ਚ ਵੀ ਮੋਬਾਈਲ, ਬੈੱਡ 'ਤੇ ਵੀ ਮੋਬਾਈਲ, ਕਲਾਸ 'ਚ ਵੀ ਮੋਬਾਈਲ, ਬੈਗ 'ਚ ਵੀ ਮੋਬਾਈਲ। ਇਹ ਬੱਚਾ ਮੋਬਾਈਲ 'ਤੇ ਬਚੂਗਾ। ਔਰ ਇਹਦੇ ਮੇਰੇ ਖਿਆਲ ਜੇ 70 ਸਾਲ ਦਾ ਹੋਇਆ ਤਾਂ 70 ਸਾਲ ਤੱਕ ਐਨਕ ਨਹੀਂ ਲੱਗਣੀ ਇਹਦੇ, ਠੀਕ ਹੈ ਨਾ ਜੀ।
ਕੀ ਬਾਤ ਹੈ ਜੀ, ਵਾਕਈ ਬਹੁਤ ਵਧੀਆ ਲੱਗਾ।
ਧੰਨਵਾਦ ਧੰਨਵਾਦ।
Thank you ਸੋ ਮਚ ਜੀ ਭਾਜੀ। ਤੇ ਬਹੁਤ ਵਧੀਆ ਗੱਲ ਆ ਜੀ, ਬਹੁਤ ਵੱਡੀ ਗੱਲ ਬਾਈ ਉਹਨਾਂ ਨੇ ਕਹੀ ਆ। ਤੇ ਮੈਂ ਚਾਹੁੰਦਾ ਵੀ ਇੱਥੇ ਪੰਜਾਬ ਦੇ ਜਵਾਕ ਇਸ ਤਰੀਕੇ ਦੇ ਜਵਾਕ ਹੋਣ, ਮਿਹਨਤੀ ਜਵਾਕ ਬਣਨ, ਨਾ ਕਿ ਨਸ਼ੇ ਵਾਲੇ ਪਾਸੇ ਨੂੰ ਪੈਣ। ਤੇ ਜੇ ਇਦਾਂ ਦੇ ਜਵਾਕ ਸਾਡੇ ਪੰਜਾਬ ਦੇ ਹੋ ਜਾਣ ਤੇ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚੋਂ ਕੋਈ ਬਾਹਰ ਕੈਨੇਡਾ ਅਮਰੀਕਾ ਜਾਣ ਦੀ ਲੋੜ ਹੈ। ਕਿਉਂ ਬਾਈ, ਪੱਕੀ ਗੱਲ ਹੈ ਨਾ?
ਹਾਂਜੀ। ਹਾਂਜੀ।
ਚਲੋ ਫਿਰ ਹੁਣ ਇੱਕ ਵਾਰੀ ਕਹਿ ਦਿਓ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਅੰਕਲ ਬਹੁਤ ਵਧੀਆ ਕੰਮ ਕਰਦੇ ਨੇਗੇ।
ਓ thank you so much. ਤੇ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਬਾਈ ਹੁਣਾਂ ਦੀ ਮਿਹਨਤ ਨੂੰ ਦੱਸਿਓ ਵੀ ਕਿੰਨੇ ਨੰਬਰ ਦਿੰਦੇ ਹੋ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਹੁਣਾਂ ਦਾ ਕੰਮ ਤੇ ਇਸ ਬੱਚੇ ਛੋਟੇ ਬੱਚੇ ਦੀ ਕੋਸ਼ਿਸ਼ ਜਿਹੜੀ ਆ ਉਹ ਕਿਵੇਂ ਲੱਗੀ।
ਬਸ 5, 5:15 ਆ ਜਾਂਦੇ ਆ ਵੀਰੇ। ਨਹੀਂ ਨਹੀਂ ਵੀਰੇ, ਸਾਲ ਹੋ ਗਿਆ ਆਪਾਂ ਨੂੰ ਤਾਂ, ਸਾਲ ਹੋਣ ਵਾਲਾ। ਹਾਂਜੀ ਹੈਗਾ
ਹਾਂਜੀ। ਆ ਵੀ ਇੱਕ ਆਹ ਵਾਲੀ
ਇੱਕ ਉਧਰ ਆ ਬਾਈ ਦੀ।
ਹਾਂਜੀ, ਬਾਈ ਤੁਸੀਂ ਤਾਂ ਅੱਧੇ ਤਾਂ ਬੰਦੇ ਐਸੇ ਖੁਸ਼ਬੂ ਨਾਲ ਹੀ ਪਾਗਲ ਕਰ ਦਿੰਦੇ ਹੋ ਬਾਈ ਜੀ। ਅੱਛਾ, ਮੈਨੂੰ ਹੁਣ ਇੱਕ ਗੱਲ ਹੋਰ ਦੱਸ ਦਿਓ ਵੀ ਘਰ 'ਚ ਕੌਣ ਕੌਣ ਨੇ?
ਮੈਂ, ਮੇਰਾ ਬੇਟਾ, ਮੇਰੀ ਵਾਈਫ ਜੀ।
ਓਕੇ, ਤੇ ਫੈਮਿਲੀ ਪੂਰੀ ਸਪੋਰਟ ਆ ਪਿੱਛੇ?
ਹਾਂਜੀ, ਵਾਈਫ ਟੀਚਰ ਆ ਜੀ ਮੇਰੀ।
ਓਕੇ, ਤੇ ਭੈਣ ਜੀ ਕੰਮ 'ਚ ਸਪੋਰਟ ਕਰਦੇ ਨਾਲ?
ਹਾਂਜੀ। ਹਾਂਜੀ ਹਾਂਜੀ, ਸਕੂਲ ਤੋਂ ਆ ਕੇ ਉਹ ਵੀ ਨਾਲ ਲੱਗਦੀ ਹੈ ਜੀ।
ਕਈ ਵੇਲੇ ਬਾਈ ਘਰਾਂ ਦੇ ਵਿੱਚ ਨਾ ਲੇਡੀਜ਼ ਜ਼ਿਆਦਾ ਕਹਿੰਦੀਆਂ ਨੇ ਵੀ ਚਿਕਨ ਹੀ ਖਾਣਾ ਦੇ ਵਿੱਚ।
ਖਾਂਦੀ, ਉਹ ਖਾਂਦੀ ਨਹੀਂ ਹੈਗੀ, ਬਟ ਸਾਨੂੰ ਨਹੀਂ ਮਨਾ ਕਰਦੀ ਜੀ।
ਅੱਛਾ, ਮਤਲਬ ਕਰਦੇ ਹੈਲਪ ਕਰਦੇ ਨੇ।
ਹਾਂ ਜੀ ਹਾਂ।
ਕਿਆ ਬਾਤ।
ਹੁਣ ਮੰਨ ਲਓ ਕਈ ਵਾਰੀ ਮਾਲ ਮੂਲ ਸਾਫ਼ ਕਰਨਾ ਹੁੰਦਾ ਗਾ, ਨਾਲ ਸਾਫ਼ ਵੀ ਕਰਾ ਦਿੰਦੀ ਹੈ।
ਅੱਛਾ, ਨਾਲ ਹੈਲਪ ਪੂਰੀ ਕਰਾਉਂਦੇ ਨੇ।
ਹਾਂਜੀ।
ਕਿਆ ਬਾਤ ਹੈ ਭਾਜੀ। ਅੱਛਾ ਬਾਈ, ਬੇਟਾ ਪੜ੍ਹਦਾ 9th ਦੇ ਵਿੱਚ?
ਹਾਂਜੀ, 9th 'ਚ ਜੀ। ਹਾਂਜੀ।
ਕਿਆ ਬਾਤ ਹੈ। ਅੱਛਾ ਭਾਜੀ, ਹੁਣ ਤੁਹਾਡੇ ਕੋਲ ਤਿੰਨ ਚੀਜ਼ਾਂ ਨੇ।
ਹਾਂ।
ਆਹ ਤੁਹਾਡਾ ਮਟਨ ਆ ਗਿਆ, ਕਰੀ ਮਟਨ ਦਿਖਾ ਦਈਏ ਆਪਾਂ ਨਾਲ ਨਾਲ ਲੱਗਦਾ ਹੈ ਨਾ, ਕਿਉਂਕਿ ਤੁਹਾਡੇ ਕੋਲ ਰਸ਼ ਮਸੀ ਘਟਿਆ ਆ।
ਹਾਂਜੀ। ਹਾਂ ਜੀ, ਆਹ ਮਟਨ ਆ ਜੀ, ਇਹ ਲੱਗਣ ਹੀ ਵਾਲਾ ਬਸ।
ਓਕੇ, ਇਹ ਤਾਂ ਮੈਨੂੰ ਲੱਗਦਾ ਇਹ ਤਾਂ ਹੁਣ 15-20 ਮਿੰਟ 'ਚ ਖਤਮ ਆ, ਹੈਨਾ?
ਬਸ ਬਸ। ਹਾਂ।
ਕਿਆ ਬਾਤ ਹੈ ਭਾਜੀ।
ਤੇ ਆਹ punjabi chicken ਆ ਜੀ।
ਓਕੇ, ਇਹ ਹੈਗਾ ਹਜੇ ਅੱਧਾ ਘੰਟੇ ਦੀ, ਅੱਧੇ ਘੰਟੇ ਦੀ ਮਾਰ ਹੈਗਾ ਹਜੇ ਇਹ।
ਹਾਂ, ਇਹ ਹੈਗਾ ਜੀ, ਹਾਂ। ਹਾਂਜੀ।
ਕਿਆ ਬਾਤ ਹੈ ਭਾਜੀ। ਅੱਛਾ ਬਾਈ, ਕੜਛੀਆਂ ਵੀ ਅਲੱਗ-ਅਲੱਗ ਰੱਖੀਆਂ ਸਾਰੇ ਦੀਆਂ?
ਇਹ ਫਿਰ ਲੈਮਨ ਦੀ ਕਰੀਮ ਵਾਲੀ ਕੜਛੀ ਅਲੱਗ ਆ ਜੀ।
ਅੱਛਾ, ਮਤਲਬ ਫਲੇਵਰ ਦਾ ਪਤਾ ਲੱਗ ਜਾਂਦਾ ਨਾ।
ਹਾਂਜੀ। ਹਾਂ ਜੀ, ਉਹ ਫਿਰ ਕਰੀਮ ਵਿੱਚ ਇਹ ਲੈਮਨ ਵਾਲਾ ਹੁੰਦਾ ਨਾ ਜੀ, ਕਰੀਮ ਕਾਲੀ ਮਿਰਚ, ਉਹ ਫਿਰ ਵਿੱਚ ਤਾਂ ਕੜਛੀ ਅਲੱਗ ਰੱਖੀ ਹੋਈ ਆ ਜੀ ਇਹਦੀ।
ਓਕੇ ਓਕੇ, ਕਿਆ ਬਾਤ ਹੈ ਭਾਜੀ। ਤੇ ਬਾਈ ਇਹਦੇ ਨਾਲ ਕੋਈ ਰੋਟੀ ਵਗੈਰਾ ਵੀ ਦਿੰਦੇ ਹੋ ਜਾਂ ਇਕੱਲਾ ਸਿਰਫ ਇਹੀ ਸਮਾਨ ਹੀ ਹੈ ਤੁਹਾਡਾ?
ਨਹੀਂ, ਹਲੇ ਫਿਲਹਾਲ ਤਾਂ ਇਕੱਲਾ ਨੌਨ ਵੈਜ ਹੁੰਦਾ ਜੀ।
ਅੱਛਾ,
ਹਾਂਜੀ।
ਕਦੇ ਸੋਚਿਆ ਵੀ ਨਾਲ ਨਾਲ ਰੋਟੀ ਵੀ ਲਾ ਦਈਏ ਵੀ ਹੁਣ ਜਿਹੜਾ ਕੋਈ ਵਿਚਾਰਾ ਆਉਂਦਾ ਨਾਲ ਰੋਟੀ ਪਾਣੀ ਵੀ ਚਾਹੀਦਾ ਨਾਲ ਕਿ ਨਹੀਂ?
ਦੇਖੋ, ਸੋਚਿਆ ਤਾਂ ਹੈਗਾ ਜੀ, ਮੂਹਰੇ ਸਰਦੀਆਂ 'ਚ ਨਾ ਸ਼ੁਰੂ ਕਰਾਂਗੇ ਸੈਟਅਪ, ਜਿਵੇਂ ਮਟਨ ਚਾਵਲ ਤੇ ਚਿਕਨ ਚਾਵਲ।
ਅੱਛਾ, ਕਿਆ ਬਾਤ ਹੈ ਭਾਜੀ।
ਹਾਂਜੀ।
ਤੇ ਸੱਚੀ ਗੱਲ ਭਾਜੀ ਵੀ ਬਰਨਾਲੇ ਏਰੀਏ ਦੇ ਵਿੱਚ ਨਾ ਸੋਚ ਕੇ ਵੀ ਲੋਕ ਸੋਚਣ ਤੋਂ ਡਰਦੇ ਸੀਗੇ ਪੁਰਾਣੇ ਟਾਈਮ ਦੇ ਵਿੱਚ ਨਾ।
ਹਾਂਜੀ।
ਅੱਜ ਤੋਂ ਲਗਭਗ 5-6 ਸਾਲ ਜਾਂ 7-8 ਸਾਲ ਪਿੱਛੇ ਚੱਲ ਜਾਈਏ ਤੇ ਬਰਨਾਲੇ ਨੂੰ ਬੈਕਵਰਡ ਏਰੀਆ ਕਹਿੰਦੇ ਸੀਗੇ, ਤੇ ਪਰ ਇੱਥੇ ਤਾਂ ਬਾਈ ਤੁਸੀਂ ਕਮਾਲ ਕੀਤੀ ਪਈ, ਮੇਲਾ ਲਾਇਆ ਪਿਆ ਇੱਥੇ ਤਾਂ ਬਾਈ।
ਹਾਂਜੀ, ਉਧਰ ਆਰਡਰ। ਹਾਂਜੀ। ਬਿਲਕੁਲ ਜੀ। ਬਸ ਬਈ ਐਂ ਆ ਜੀ, ਆਪਣੇ ਵੱਲੋਂ ਫੁੱਲ ਐਂ ਰੱਖੀਦਾ ਨਾ ਵੀ ਨੈਚੁਰਲ ਚੀਜ਼ ਬਣਾਉਣੀ ਆ ਜੀ ਜਮਾ।
ਵਾਹ ਜੀ ਵਾਹ, ਵਾਹ ਜੀ ਵਾਹ। ਬਾਈ ਕਿੱਦਾਂ ਕਿੱਦਾਂ ਤਿਆਰੀ ਹੁੰਦੀ ਆ ਫਿਰ? ਸਵੇਰੇ ਕਿੰਨੇ ਵਜੇ ਘਰੋਂ ਉੱਠਦੇ ਆ ਤੇ ਕਿੰਨੇ ਵਜੇ ਤਿਆਰੀ ਕਰਦੇ ਹੋ ਇਸ ਚੀਜ਼ ਦੀ?
ਸਵੇਰੇ ਤਿਆਰੀ ਐਂ ਲਾ ਲਓ ਜੀ ਤੁਸੀਂ 8 ਵਜੇ, 7:30 8 ਵਜੇ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ ਜੀ,
ਸਮਾਨ ਸਮੂਨ ਲਿਆਉਣਾ, ਇਕੱਠਾ ਕਰਨਾ ਮੰਡੀ ਚੋਂ ਜੀ।
ਓਕੇ।
ਹਾਂਜੀ।
ਸਵੇਰੇ 8:30 ਵਜੇ ਤੋਂ ਲੈ ਕੇ ਸ਼ਾਮ ਨੂੰ ਫਿਰ 5, 5:30 ਵਜੇ ਤੁਸੀਂ ਇੱਥੇ ਪਹੁੰਚ ਜਾਂਦੇ ਹੋ।
ਹਾਂਜੀ, 5:15 ਜੀ।
5:15 ਤੁਸੀਂ ਇੱਥੇ ਆ ਜਾਂਦੇ ਹੋ ਤੇ ਨਾਲ ਹੀ ਮੇਲਾ ਲੱਗਣਾ ਸ਼ੁਰੂ ਹੋ ਜਾਂਦਾ ਵੈਸੇ।
ਹਾਂ ਜੀ। ਬਸ ਜੀ।
ਵਾਹ ਜੀ ਵਾਹ ਜੀ, ਬਹੁਤ ਵਧੀਆ ਲੱਗਾ ਬਾਈ ਜੀ।
ਹਾਂ।
ਤੇ ਭਾਜੀ ਇੱਥੇ ਹੋਰ ਵੀ ਇਸ ਤਰੀਕੇ ਦਾ ਸਟਾਲ ਲਾ ਰਹੇ ਨੇ ਲੋਕ ਜਾਂ ਬਾਕੀ ਦੁਕਾਨਾਂ ਵਾਲੇ ਨੇ?
ਨਹੀਂ ਹੈਗੇ ਨੇ ਜੀ, ਆਹ ਪੁਲ ਦੇ ਨੀਚੇ ਤੁਸੀਂ ਦੇਖਿਓ ਜਾਂਦੇ ਹੋਏ ਲੱਗ ਰਹੇ ਨੇ ਕੰਮ, ਜਿਹਨੇ ਕਰਨਾ ਉਹ ਕਰ ਹੀ ਰਹੇ ਨੇ ਜੀ।
ਅੱਛਾ, ਕੰਮ ਕਰ ਰਹੇ ਨੇ। ਬਿਲਕੁਲ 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 ਭਾਜੀ।
ਹਾਂ ਜੀ।
ਬਾਕੀ ਬਾਈ ਕੁਆਂਟੀਟੀ ਸਿਰਫ ਤੁਸੀਂ ਹਾਫ ਤੇ ਫੁੱਲ ਹੀ ਦਿੰਦੇ ਹੋਗੇ, ਥੋੜੇ ਬੜੇ ਵੱਧ ਘੱਟ ਵੀ ਦੇ ਦਿੰਦੇ ਹੋ?
ਨਹੀਂ, ਉਹ ਤਾਂ ਡਿਪੈਂਡ ਕਰਦਾ ਜੀ, ਜੇ ਤੁਸੀਂ ਮੰਨ ਲਓ ਦੋ ਫੁੱਲ ਪਲੇਟਾਂ ਕਹਿ ਦੋਗੇ ਤਾਂ ਦੋ ਲਾ ਦਾਂਗੇ, ਚਾਰ ਲਾਓਗੇ ਚਾਰ ਲਾ ਦਾਂਗੇ।
ਅੱਛਾ,
ਪੈਕ ਕਰਕੇ ਧਰ ਦਿੰਦਾ ਮੈਂ।
ਹਾਂਜੀ।
ਓਕੇ।
ਤੁਸੀਂ ਆਹ ਦੇਖ ਲਓ ਬੇਟਾ, ਤੁਸੀਂ ਚੈੱਕ ਕਰੋ ਬਾਈ, ਉਹ ਨਾਲ ਨਾਲ ਆਰਡਰ ਲੈ ਰਿਹਾ ਆ ਫੋਨ ਤੇ ਵੀ, ਭਾਈ ਮੈਨੇ ਆਰਡਰ ਫੁੱਲ ਪਰ ਕਰਕੇ ਰੈਡੀ ਕਰ ਦਿੰਦਾ ਆ।
ਆ ਦੇ।
ਬੇਟੇ ਨਾਲ ਗੱਲਬਾਤ ਕਰਦੇ ਆ ਬਾਅਦ ਚ। ਤੇ ਚਲੋ ਬਾਈ ਜੀ, ਹੁਣ ਤੁਸੀਂ ਸਾਨੂੰ ਆਪਾਂ ਕਰਨਾ ਚਿਕਨ ਟੇਸਟ, ਪਰ ਬਾਈ ਮੇਰੇ ਕੋਲ ਨਾ ਥੋੜੀ ਜਿਹੀ ਹਿੰਮਤ ਖਾਣ ਜ਼ਿਆਦਾ ਖਾਣ ਦੀ ਨਹੀਂ, ਮੈਨੂੰ ਬਸ ਥੋੜਾ ਜਿਹਾ ਭਾਵੇਂ ਤੁਸੀਂ ਨਾ ਕਰ ਦਿਓ, ਠੀਕ ਹੈ ਜੀ।
ਠੀਕ। ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਤੁਸੀਂ ਦੱਸੋ ਖਾਣਾ ਕਿਹੜਾ ਜੀ?
ਪਰ ਇੱਕ ਬੇਨਤੀ ਜ਼ਰੂਰ ਆ, ਪੈਸੇ ਦੇ ਕੇ ਜਾਣੇ ਭਾਜੀ ਅਸੀਂ।
ਕੋਈ ਗੱਲ ਨਹੀਂ ਭਾਜੀ, ਕਿਉਂ ਟੈਨਸ਼ਨ ਲੈਂਦੇ ਹੋ?
ਨਹੀਂ ਭਾਈ, ਕਿਉਂਕਿ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਚੀਜ਼ ਨਾਲ ਜੋ ਜ਼ਰੂਰੀ ਹੋਣੀ ਚਾਹੀਦੀ।
ਬਿਲਕੁਲ ਜੀ ਬਿਲਕੁਲ, ਦੱਸੋ ਕਿਹੜਾ ਖਾਣਾ ਜੀ?
ਤੁਸੀਂ ਭਾਜੀ ਮੈਨੂੰ ਹੋਮਮੇਡ ਖਵਾਓ ਭਾਜੀ, ਪੰਜਾਬੀ।
ਪੰਜਾਬੀ ਜੀ? ਲਓ ਜੀ।
ਕਿਆ ਬਾਤ ਹੈ, ਇਹ ਜ਼ਿਆਦਾ ਲਾਤਾ ਭਾਈ, ਘੱਟ ਕਰ ਦਿਓ, ਘੱਟ ਕਰ ਦਿਓ ਉਧਰੋਂ।
ਬਸ ਜੀ, ਕੋਈ ਗੱਲ ਨਹੀਂ,
ਮਤਲਬ ਮੈਂ
ਕਰ
ਤੇ ਲਓ ਜੀ, ਫਾਈਨਲੀ ਆਰਡਰ ਸਾਡਾ ਰੈਡੀ ਹੋ ਚੁੱਕਿਆ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ, ਇਹਦਾ ਪਤਾ ਲੱਗੇ। ਬਾਈ ਬੜਾ ਗਰਮ ਤਾਂ ਨਹੀਂ
ਭਾਜੀ, ਗਰਮ ਹੋਊਗਾ, ਦੇਖ ਕੇ ਖਾਇਓ।
ਕਿਤੇ ਜੀਭ ਸੜਾ ਲਈਏ?
ਗਰਮ ਹੋਊਗਾ ਜੀ, ਦੇਖ ਕੇ ਖਾਇਓ।
ਅੱਛਾ, ਓਹੋ ਓਹੋ,
ਖਾਣਾ ਵੀ ਪੈਕ ਕਰ ਲੈਂਦੇ, ਖਾਣਾ ਹੀ ਹੈਗਾ ਲੈਮਨ ਵਾਲਾ।
ਕੀ? ਹਾਂ ਹਾਂ, ਖਾਣਾ ਹੀ ਆ ਲੈਮਨ ਬਾਈ ਉਹਨਾਂ ਨੇ। ਕਿਹੜਾ ਜੀ?
ਅੱਜ ਮੈਂ ਭਰਾ ਨੂੰ ਪਿੱਛੇ ਕੈਮਰਾ ਫੜਾਇਆ, ਬਾਈ ਹੁਣੀ ਚਿਕਨ ਖਾਣ ਆਏ ਸੀ ਤੇ ਬਾਈ ਹੁਣਾਂ ਨੂੰ ਮੈਂ ਕੈਮਰਾ ਫੜਾਤਾ।
ਹੈ ਤਰੀ ਵਾਲਾ ਹੈਗਾ ਜੀ, 250 ਹਾਫ, 450 ਫੁੱਲ।
ਮੈਂ ਕਿਹਾ ਬਾਈ 2 ਮਿੰਟ ਕੈਮਰਾ ਫੜ ਕੇ ਰੱਖੋ। ਵਾਕਈ ਵੀ ਬਹੁਤ ਵਧੀਆ, ਬਹੁਤ ਫਲੇਵਰਫੁਲ ਆ, ਜ਼ਬਰਦਸਤ ਆ।
ਫੁੱਲ ਦੋ ਬਾਉਲ ਹੁੰਦੇ ਆ ਜੀ ਇਹਦੇ ਨਾਲ ਚ।
ਕਿਉਂਕਿ ਮੇਨ ਗੱਲ ਇਹ ਆ ਵੀ ਬਾਈ ਮੇਰੇ ਕੋਲ ਕੈਮਰਾਮੈਨ ਹੈ ਨਹੀਂ ਤੇ ਬਾਈ ਉਧਰ ਦਵਾ ਦਾ ਰਸ਼ ਲੱਗਾ, ਤੇ ਇਸ ਕਰਕੇ ਨਾ ਤੁਸੀਂ ਇਧਰ ਮੈਨੂੰ ਦੇ ਦਿਓ।
ਆ ਲੈ ਫੜ। ਮਟਨ ਦੀ ਪੀਸ ਵੀ ਹੈਗੇ ਆ।
ਤੇ ਹੁਣ ਬਾਈ ਨਾਲ ਗੱਲ ਕਰ ਲਈ।
ਹਾਫ ਹੋ ਜੂਗੀ।
ਬਾਈ ਜੀ, ਐਡਰੈਸ ਬੋਲ ਦਿਓ ਪਹਿਲਾਂ ਇੱਕ ਵਾਰੀ, ਐਡਰੈਸ ਬੋਲੋ ਕਿੱਥੇ ਆਪਾਂ ਆਉਣਾ
ਹਾਂਜੀ ਹਾਂਜੀ, ਆਪਣਾ ਜੀ ਹੰਡਿਆਇਆ road Barnala, near D Mart ਨੀਅਰ, ਤੇ ਨਾਲ ਹੀ ਆਪਣਾ ਪੰਜਾਬ ਮੋਟਰ ਗੈਰੇਜ ਆ ਜੀ ਇਹ।
ਜੀ। ਤੇ ਬਾਈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਆਪਾਂ 5:15 ਤੋਂ ਜੀ 9 ਵਜੇ ਤੱਕ ਜੀ, 9 ਵਜੇ ਤੱਕ।
5:15 ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ।
ਹਾਂਜੀ, ਕਈ ਵਾਰ ਛੇਤੀ ਲੱਗ ਜਾਂਦਾ, ਫਿਰ ਛੇਤੀ ਚਲੇ ਜਾਂਦੇ।
ਤੇ ਕਈ ਵੇਲੇ ਟਾਈਮ ਦਾ ਵੀ ਨਿਬੜ ਜਾਂਦਾ। ਮਤਲਬ ਸ਼ਨੀਵਾਰ ਤੇ ਐਤਵਾਰ ਜੇ ਤੁਸੀਂ ਆਉਣਾ ਤੇ ਤੁਹਾਨੂੰ ਜਲਦੀ ਖਤਮ ਹੋ ਜਾਣਾ ਤੁਹਾਡਾ ਮਾਲ।
ਹਾਂਜੀ,
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਿਆ ਭਾਜੀ।
Thank you ਭਾਜੀ।
ਤੇ ਭਾਈ ਛੁੱਟੀ ਹੁੰਦੀ ਕਿਸੇ ਦਿਨ?
ਨਹੀਂ ਭਾਜੀ, ਕੋਈ ਐਮਰਜੈਂਸੀ ਹੋਵੇ ਤਾਂ ਛੁੱਟੀ ਕਰਦੇ ਆ, ਨਹੀਂ ਤਾਂ 7 ਡੇਜ਼ ਵਰਕਿੰਗ ਹੈ ਜੀ।
ਜਿਹਦਾ 7 ਡੇ ਵਰਕਿੰਗ ਆ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ, thank you so much ਭਾਜੀ।
Thank you, thank you.
ਹਾਂਜੀ ਬਾਈ, ਕੀ ਹਾਲ ਚਾਲ?
ਹਾਂਜੀ ਬਾਈ, ਠੀਕ ਹੈ, ਵਧੀਆ ਜੀ।
ਬਾਈ ਤੁਸੀਂ ਇੱਥੇ ਬਾਈ ਹੁਣਾਂ ਕੋਲ ਆਉਂਦੇ ਹੋ ਤੇ ਕਿਹੜਾ ਚਿਕਨ ਜ਼ਿਆਦਾ ਬੈਸਟ ਤੁਸੀਂ ਖਾਂਦੇ ਹੋ ਯਾਰ?
ਹਾਂਜੀ ਭਾਜੀ, ਇਹਨਾਂ ਦਾ ਚਿਕਨ ਜਿਵੇਂ ਦੱਸਦੇ ਆ ਵੀ ਸਾਰੇ ਹੀ ਵਧੀਆ, ਪਰ ਆਪਾਂ ਜਿੰਨੇ ਵਾਰੀ ਇਹਨਾਂ ਦਾ ਲੈਮਨ ਚਿਕਨ ਟਰਾਈ ਕਰਿਆ, ਹਰੇਕ ਵਾਰੀ ਵਧੀਆ ਵਧੀਆ ਹੀ ਹੁੰਦਾ।
ਅੱਛਾ
ਅੱਗੇ ਜਿਵੇਂ ਅੱਜ ਮੰਨ ਲਓ ਖਾ ਲਿਆ ਵੀ ਅੱਜ ਵਧੀਆ, ਜੇ ਕੱਲ੍ਹ ਨੂੰ ਖਾਵਾਂਗੇ ਇਦੋਂ ਵਧੀਆ ਲੱਗਦਾ।
ਅੱਛਾ, ਕਿਆ ਬਾਤ ਹੈ।
ਹਾਂਜੀ ਸਰ, ਠੀਕ ਆ ਵਧੀਆ। ਹਾਂਜੀ,
ਅੱਛਾ, ਮਤਲਬ ਅੱਜ ਜਿਹੜਾ ਖਾਧਾ ਕੱਲ੍ਹ ਨੂੰ ਉਸ ਤੋਂ ਵੀ ਬੈਸਟ ਲੱਗਣਾ।
ਮੈਂ ਕਿਹਾ ਉਸ ਤੋਂ ਵੀ ਵਧੀਆ ਲੱਗੂ ਜੀ।
ਕਿਆ ਬਾਤ ਹੈ। ਅੱਛਾ, ਤੁਹਾਡਾ ਵੀ ਆਪਣਾ ਵੀ ਮੁਰਗਿਆਂ ਦਾ ਕੰਮ ਆ, ਪਰ
ਹਾਂਜੀ, ਮੇਰਾ ਆਪਦਾ ਬਰੈਲਰ ਫਾਰਮ ਆ ਧਨੌਲੇ ਸਾਡਾ।
ਛੱਡ ਕੇ ਤੁਸੀਂ ਇੱਥੇ ਆਉਂਦੇ ਹੋ।
ਮੈਂ ਕਿਹਾ ਇੱਥੇ ਹੀ ਆਉਣਾ ਲੈਮਨ ਚਿਕਨ ਖਾਣ ਇਕੱਲਾ ਸਪੈਸ਼ਲ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਧਨੌਲਾ।
ਭਾਈ ਕੀ ਨਾਮ ਤੁਹਾਡਾ? ਗੁਰਪ੍ਰੀਤ ਸਿੰਘ। ਯਾਰ ਕਿਆ ਬਾਤ ਹੈ ਭਾਜੀ, ਮੇਰਾ ਨਾਮ ਵੀ ਗੁਰਪ੍ਰੀਤ ਸਿੰਘ ਆ।
ਠੀਕ ਹੈ।
ਹੱਥ ਮਿਲਾ ਭਾਜੀ, ਬਹੁਤ ਵਧੀਆ ਭਾਜੀ।